ਇਹਨੂੰ ਹੌਲੀ ਹੌਲੀ ਘੁਮਾਵਾਂਗੇ ਤਾਂ ਕਿ ਥੋੜ੍ਹੀ ਜਿਹੀ ਹੋਰ ਵਧੀਆ ਬਣ ਜਾਵੇ। ਆਪਾਂ ਤਾਂ ਇੱਦਾਂ ਚਾਹ ਬਣਾਈ ਦੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ ਪੰਜਾਬੀ ਚੈਨਲ ਤੇ। ਮੈਂ ਰੱਖੀ ਰਾਤ ਨੂੰ ਚਾਹ। ਰਾਤ ਨੂੰ ਚਾਹ ਕਿਹਨੂੰ ਕਿਹਨੂੰ ਪਸੰਦ ਆਵੇ, ਕਮੈਂਟ ਵਿੱਚ ਜ਼ਰੂਰ ਦੱਸਿਓ। ਸਾਡੇ ਤਾਂ ਸਾਰੇ ਰਾਤ ਨੂੰ ਚਾਹ ਪੀ ਕੇ ਸੌਂਦੇ ਆ। ਇੱਧਰ ਆਪਣੀ ਚਾਹ ਬਣਦੀ ਪਈ ਆ ਤੇ ਇੱਧਰ ਆਪਾਂ ਅਦਰਕ ਦੇ ਦੋ ਟੁਕੜੇ ਲੈ ਲਏ, ਧੋ ਲਏ ਆ ਤੇ ਇਹਨੂੰ ਆਪਾਂ ਲੱਗੇ ਆ। ਲਓ ਜੀ, ਆਪਾਂ ਅਦਰਕ ਕੁੱਟ ਲਿਆ, ਅਦਰਕ ਵਾਲੀ ਚਾਹ ਆਪਾਂ ਬਣਾਉਣ ਲੱਗੇ ਆ। ਤੇ ਆਪਣਾ ਪਾਣੀ ਵੀ ਗਰਮ ਹੋ ਗਿਆ ਤੇ ਹੁਣ ਆਪਾਂ ਵਿੱਚ ਪਾਵਾਂਗੇ ਅਦਰਕ। ਤੁਸੀਂ ਦੇਖ ਸਕਦੇ ਆ ਪਾਣੀ ਨੂੰ ਉਬਾਲ ਆਉਣ ਲੱਗ ਪਿਆ। ਆਪਾਂ ਅਦਰਕ ਨੂੰ ਇਹਦੇ ਵਿੱਚ ਚੰਗੀ ਤਰ੍ਹਾਂ ਉਬਾਲਾਂਗੇ, ਥੋੜ੍ਹਾ ਜਿਹਾ ਉਬਾਲ ਆ ਜਾਵੇ। ਠੀਕ ਹੈ, ਮਿਲਦੇ ਆ ਫਿਰ ਆਪਾਂ। ਤੁਸੀਂ ਦੇਖ ਸਕਦੇ ਹੋ ਪਾਣੀ ਨੂੰ ਉਬਾਲ ਆ ਗਿਆ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਜਵਾਇਣ ਤੇ ਸੌਂਫ। ਇੰਨੀ ਕੁ ਅਜਵਾਇਣ ਲਈ ਆਪਾਂ, ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਸੌਂਫ। ਤੇ ਇਹਨੂੰ ਵੀ ਉਬਾਲਾ ਆ ਜਾਵੇ, ਫਿਰ ਆਪਾਂ ਬਾਕੀ ਦਾ ਪਾਵਾਂਗੇ। ਠੀਕ, ਚੰਗੀ ਤਰ੍ਹਾਂ ਅਸਰ ਹੋ ਜਾਵੇ ਇਹਦੇ ਵਿੱਚ ਅਜਵਾਇਣ ਤੇ ਸੌਂਫ ਦਾ ਵੀ, ਅਦਰਕ ਦਾ ਵੀ, ਤੇ ਚਾਹ ਬਹੁਤ ਸਵਾਦ ਬਣੂਗੀ ਇਹਦੇ ਨਾਲ। ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ, ਜਿਹੜੇ ਆਪਾਂ 6 ਚਮਚੇ ਲਏ ਆ ਛੋਟੇ। ਮਿੱਠਾ ਆਪਾਂ ਥੋੜ੍ਹਾ ਜਿਹਾ ਤੇਜ਼ ਹੀ ਪੀਂਦੇ ਹਾਂ, ਇਸ ਲਈ ਆਪਾਂ 6 ਚਮਚੇ ਪਾ ਲਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਾਹ ਪੱਤੀ। ਖੰਡ ਨੂੰ ਥੋੜ੍ਹਾ ਜਿਹਾ ਉਬਾਲ ਆ ਜਾਵੇ, ਦੇਖ ਸਕਦੇ ਹੋ। ਹੁਣ ਇਹ ਥੋੜ੍ਹਾ ਜਿਹਾ ਰਿੱਝੂਗੀ।
ਇਹ ਆਪਣਾ ਛੋਟਾ ਜਿਹਾ ਬਲੌਗ ਆ ਚਾਹ ਦਾ। ਵਧੀਆ ਲੱਗਿਆ ਤਾਂ ਲਾਈਕ, ਕਮੈਂਟ ਜ਼ਰੂਰ ਕਰਿਓ। ਇਹ ਆਪਣੇ ਪੰਜਾਬੀਆਂ ਦਾ ਹੀ ਚਾਹ ਦਾ ਬਲੌਗ ਆ, ਜਿਹੜੇ ਰਾਤ ਨੂੰ ਚਾਹ ਪੀਂਦੇ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਜਿਹੜੇ ਜਿਹੜੇ ਰਾਤ ਨੂੰ ਚਾਹ ਪੀਂਦੇ ਆ। ਆਪਣੀ ਪਹਿਲੀ ਵੀਡੀਓ ਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਕਿੱਦਾਂ ਦੀ ਲੱਗੀ ਵੀਡੀਓ? ਨਹੀਂ ਵੀ ਵਧੀਆ ਲੱਗੀ ਤਾਂ ਵੀ ਦੱਸ ਦਿਓ, ਵਧੀਆ ਲੱਗੀ ਤਾਂ ਵੀ ਦੱਸ ਦਿਓ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਲੱਗੇ ਆ ਇੱਕ ਗਲਾਸੀ ਦੁੱਧ ਦੀ ਪਾਉਣ। ਲਓ ਜੀ, ਆਪਣੀ ਚਾਹ ਬਣ ਗਈ ਆ। ਹੁਣ ਆਪਾਂ ਇਹਨੂੰ ਇੱਕ ਦਵਾਵਾਂਗੇ ਇੱਕ ਉਬਾਲਾ। ਉਬਾਲੇ ਤੋਂ ਬਾਅਦ ਚਾਹ ਚੈੱਕ ਕਰਦੇ ਹਾਂ ਕਿਹੋ ਜਿਹੀ ਬਣੀ। ਲਓ ਜੀ, ਚਾਹ ਨੂੰ ਉਬਾਲਾ ਆਉਣ ਲੱਗ ਪਿਆ। ਇਹਨੂੰ ਹੌਲੀ ਹੌਲੀ ਘੁਮਾਵਾਂਗੇ ਤਾਂ ਕਿ ਥੋੜ੍ਹੀ ਜਿਹੀ ਹੋਰ ਵਧੀਆ ਬਣ ਜਾਵੇ। ਆਪਾਂ ਤਾਂ ਇੱਦਾਂ ਚਾਹ ਬਣਾਈ ਦੀ ਆ, ਬਿਲਕੁਲ ਸਿੰਪਲ ਤਰੀਕੇ ਨਾਲ। ਗੈਸ ਨੂੰ ਥੋੜ੍ਹਾ ਘੱਟ ਕਰਤਾ ਆਪਾਂ ਤੇ ਇੱਕ ਦੋ ਉਬਾਲ ਆ ਜਾਣ, ਚੰਗੀ ਤਰ੍ਹਾਂ ਬਣ ਜੂਗੀ ਚਾਹ। ਹੁਣ ਆਪਾਂ ਇੱਕ ਉਬਾਲਾ ਦਵਾਉਣਾ ਆਖਰੀ। ਬਸ ਵੀਡੀਓ ਨੂੰ ਲਾਈਕ ਕਰ ਦਿਓ, ਇੱਕ ਪਿਆਰਾ ਜਿਹਾ ਕਮੈਂਟ ਕਰ ਦਿਓ ਕਿਹੋ ਜਿਹੀ ਲੱਗੀ ਤੁਹਾਨੂੰ ਚਾਹ। ਲਓ ਜੀ, ਆਪਾਂ ਹੁਣ ਕੱਪਾਂ 'ਚ ਚਾਹ ਪਾ ਦਈਏ। ਸਾਰੇ ਜਾਣੇ ਅੰਦਰ ਵੇਟ ਕਰੀ ਜਾਂਦੇ ਆ ਚਾਹ ਦੀ ਤੇ ਆਪਣੀ ਚਾਹ ਹੀ ਨਹੀਂ ਹਜੇ ਬਣੀ। ਚਲੋ ਕੋਈ ਨਾ, ਬਣ ਗਈ, ਹੁਣ ਆਪਾਂ ਲੈ ਚੱਲੇ ਹਾਂ। ਲਓ ਜੀ, ਇਹ 'ਚ ਘੱਟ ਆ ਥੋੜ੍ਹੀ ਜਿਹੀ। ਚਲੋ। ਲਓ ਜੀ, ਆਪਣੀ ਚਾਹ ਬਣ ਕੇ ਹੋ ਗਈ ਹੈ ਰੈਡੀ। ਹੁਣ ਆਪਾਂ ਲੈ ਕੇ ਚੱਲੇ ਆਂ ਅੰਦਰ। ਹੁਣ ਸਾਰੇ ਜਣੇ ਚਾਹ ਦੀ ਵੇਟ ਕਰਦੇ ਪਏ ਆ ਤੇ ਆਪਾਂ ਵੀਡੀਓ ਬਣਾਉਣ 'ਚ ਲੱਗੇ ਹੋਏ ਸੀ। ਤੇ ਛੋਟੀ ਜਿਹੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ ਕਿ ਕਿਹੋ ਜਿਹੀ ਲੱਗੀ। ਤੇ ਛੋਟੀ ਜਿਹੀ ਵੀਡੀਓ ਆ ਇਹ, ਫਸਟ ਟਾਈਮ ਵਲੌਗ ਬਣਾਇਆ ਕੋਈ ਚਾਹ ਦਾ ਕਿਚਨ 'ਚ। ਜੇ ਵਧੀਆ ਲੱਗਿਆ ਤਾਂ ਨੈਕਸਟ ਟਾਈਮ ਕੋਈ ਵਧੀਆ ਵੀਡੀਓ ਲੈ ਕੇ ਆਵਾਂਗੇ। Thank you ਜੀ, thank you so much.